ਜਿਹੜਾ ਇਹ ਹੁਣ ਵੀ ਪਾਣੀ ਸਾਨੂੰ ਮਿਲ ਰਿਹਾ ਹੈਗਾ, ਉਹ 1886 ਜਦੋਂ ਅੰਗਰੇਜ਼ਾਂ ਨੇ ਇਹ ਨਹਿਰੀ ਸਿਸਟਮ ਬਣਾਇਆ ਸੀਗਾ, ਉਦੋਂ ਦੇ ਸਿਸਟਮ ਨਾਲ ਸਾਨੂੰ ਪਾਣੀ ਮਿਲ ਰਿਹਾ ਵੀ ਇੱਕ ਕਿੱਲੇ ਨੂੰ 3 ਕਿਊਸਕ ਪਾਣੀ ਮਿਲ ਰਿਹਾ ਹੈਗਾ, 10 ਕਿੱਲਿਆਂ ਨੂੰ 3 ਕਿਊਸਕ ਪਾਣੀ। ਹਾਲੇ ਵੀ ਉਹ 1886 ਦਾ ਚੱਲ ਰਿਹਾ ਸਿਸਟਮ। ਉਦੋਂ ਤਾਂ ਬਹੁਤ ਸਾਰੀ ਜ਼ਮੀਨ ਆ ਜਿਹੜੀ ਖਾਲੀ ਰਹਿੰਦੀ, ਸਣਵੀ ਰਹਿੰਦੀ ਸੀ। ਪਰ ਹੁਣ ਕਿਉਂਕਿ ਬਹੁਤ ਸਾਰੀ ਜ਼ਮੀਨਾਂ ਨੇ ਜਿਹੜੀਆਂ ਲਗਭਗ ਟੋਟਲੀ ਜ਼ਮੀਨ ਆ ਜਿਹੜੀ ਬਹਿੰਦੜ ਆ, ਹੁਣ ਤਾਂ ਪਾਣੀ ਦੀ ਵੱਧ ਲੋੜ ਆ। ਪਾਣੀ ਵਧਾਇਆ ਨਹੀਂ ਜਾ ਰਿਹਾ, ਪਾਣੀ ਸਾਡਾ ਹੋਰ ਸੂਬਿਆਂ ਨੂੰ ਦਿੱਤਾ ਜਾ ਰਿਹਾ ਹੈਗਾ। ਤੇ ਮਾਲਵਾ ਨਹਿਰ ਦੀ ਵੀ ਗੱਲ ਕਰੀ ਤੀ ਮੁੱਖ ਮੰਤਰੀ ਸਾਹਿਬ ਨੇ, ਉਹ ਵੀ ਵਿੱਚ ਹੀ ਗਾਇਬ ਹੋ ਗਈ। ਇਸ ਢੰਗ ਨਾਲ ਆਹ ਪਾਣੀ ਤੁਸੀਂ ਹੋਰ ਦੇਖੋ ਕਿ ਕਿਸਾਨਾਂ ਨਾਲ ਹੋ ਕੀ ਰਿਹਾ। ਇੱਕ ਪਾਸੇ ਦਾ ਸਾਡਾ ਜਿਹੜਾ 50 ਸਾਲਾਂ ਤੋਂ ਸਾਡੇ ਖੇਤਾਂ ਨੂੰ ਰਜਬਾਹਾ ਦਾ ਪਾਣੀ ਲੱਗਦਾ ਸੀ, ਇਹ ਸਭ ਤੋਂ ਖੋਹ ਲਿਆ। ਦੂਜਾ ਸਾਡੀ ਪਿੰਡ ਪਿਛਲੀ 13-14 ਦੀ ਰਾਤ ਨੂੰ ਹਨੇਰੀ ਆਉਂਦੀ ਆ ਤੇ 30 ਖੰਭੇ ਗਿਰਦੇ ਆ। ਅੱਛਾ। ਅੱਜ ਹਫ਼ਤੇ ਤੋਂ ਉੱਪਰ ਹੋ ਗਿਆ ਸਮਾਂ, ਹਾਲੇ ਤੱਕ ਉਹ ਲਾਈਟ ਨਹੀਂ ਚੱਲੀ। ਤੇ ਉਹ ਕਿਸਾਨ ਨੇ ਜਿਹੜੇ, ਤੁਸੀਂ ਜਾ ਕੇ ਦੇਖੋਗੇ, ਉੱਥੇ ਇੱਕ ਕਿਸਾਨ ਦਾ 1.5 ਕਿੱਲਾ ਜੀਰੀ ਲਾਈ ਹੋਈ ਆ ਤੇ ਉਹ 100 ਕੁਇੰਟਲ ਤੋਂ ਉੱਪਰ ਆਪਦਾ ਇੱਕ ਹਫ਼ਤੇ ਦੇ ਵਿੱਚ ਤੇਲ ਫੂਕ ਚੁੱਕਿਆ। ਮਤਲਬ ਬਿਜਲੀ ਵੀ ਨਹੀਂ ਦਿੱਤੀ ਜਾ ਰਹੀ ਤੇ ਆ ਰਜਬਾਹੇ ਦਾ ਪਾਣੀ ਵੀ ਸਾਡੇ ਤੋਂ ਖੋਹ ਲਿਆ। ਦੂਹਰੀ ਮਾਰ ਆ ਜਿਹੜੀ ਸਾਨੂੰ ਕਿਸਾਨਾਂ ਨੂੰ ਪੈ ਰਹੀ ਹੈ ਤੇ ਸਰਕਾਰ ਸਿਵਾਏ ਮਸ਼ਹੂਰੀਆਂ ਤੋਂ ਹੋਰ ਕੁਝ ਨਹੀਂ ਕਰ ਰਹੀ ਸਾਡੇ ਲਈ।